ਸਫਰ ਕਰਦਿਆਂ ਨਵੇਂ-ਨਵੇਂ ਲੋਕਾਂ ਨਾਲ ਜਾਣ-ਪਛਾਣ ਹੁੰਦੀ, ਗੱਲਾਂ ਸਾਂਝੀਆਂ ਹੁੰਦੀਆਂ। ਇਕ ਦਿਨ ਠੰਢ ਦੇ ਮੌਸਮ ਵਿੱਚ ਸਵੈਟਰ ਹੀ ਪਾ ਕੇ ਘਰੋਂ ਆਇਆ ਸੀ। ਪਤਾ ਨਹੀਂ ਸੀ ਕਿ ਸ਼ਾਮ ਨੂੰ ਅਣਕਿਆਸੀ ਠੰਢ ਪਵੇਗੀ। ਮੇਰੇ ਕੋਲ ਇੱਕ ਬਜ਼ੁਰਗ ਔਰਤ ਬੈਠੀ ਸੀ। ਲੈ ਪੁੱਤ ਸ਼ਾਲ ਲੈ ਲੈ, ਠੰਢ ਬਹੁਤ ਆ। ਮੈਂ ਨੇੜੇ ਹੀ ਮੁੱਲਾਂਪੁਰ ਉੱਤਰ ਜਾਣ ਬਾਰੇ ਦੱਸਿਆ ਪਰ ਫਿਰ ਵੀ ਅੱਧੀ ਕੁ ਸ਼ਾਲ ਬੇਬੇ ਨੇ ਆਪਣੇ ਉੱਪਰ ਲੈ ਲਈ, ਅੱਧੀ ਕੁ ਮੇਰੇ ਗੋਡਿਆਂ ਤੋਂ ਮੋਢਿਆਂ ਤੱਕ ਦੇ ਦਿੱਤੀ। ਮਿਲੇ ਨਿੱਘ ਨਾਲ ਮੈਂ ਊਂਘਣ ਲੱਗਾ ਅਤੇ ਸੌਂ ਗਿਆ। ਪਤਾ ਨਹੀਂ ਕਦੋਂ ਮੇਰਾ ਸਿਰ ਉਸ ਨੇ ਆਪਣੇ ਮੋਢੇ ਨਾਲ ਲਾਇਆ ਅਤੇ ਹੱਥ ਘੁਮਾ ਕੇ ਮੇਰੇ ਮੋਢੇ ਰੱਖਿਆ। ਉੱਠ ਪੁੱਤ ਤੇਰਾ ਟੇਸ਼ਨ ਆ ਗਿਆ। ਚਾਹੁੰਦੀ ਤਾਂ ਨਹੀਂ ਸੀ ਤੈਨੂੰ ਸੁੱਤੇ ਹੋਏ ਨੂੰ ਉਠਾਵਾਂ ਪਰ। ਮੋਹ ਭਰੇ ਬੋਲਾਂ ਵਾਲੀ ਬੇਬੇ ਵੱਲ ਮੈਂ ਦੇਖਿਆ। ਗੱਡੀ ਦੇ ਤੁਰਨ ਤੱਕ ਸਾਡੀਆਂ ਅੱਖਾਂ ਇੱਕ ਦੂਜੇ ਵੱਲ ਸਨ। ਕਾਲਜ ਛੱਡਣ ਤੱਕ ਇਸੇ ਗੱਡੀ ਵਿੱਚ ਆਉਂਦਿਆਂ-ਜਾਂਦਿਆਂ ਮੇਰੀਆਂ ਅੱਖਾਂ ਇਸ ਬੇਬੇ ਨੂੰ ਭਾਲਦੀਆਂ ਰਹੀਆਂ ਅਤੇ ਅੱਜ ਵੀ ਗੱਡੀ ਵਿੱਚ ਬੈਠਾ ਉਮਰ ਦੇ ਇਸ ਮੋੜ ਉੱਤੇ 50 ਵਰ੍ਹੇ ਪਹਿਲਾਂ ਮਿਲੀ ਬੇਬੇ, ਉਸ ਦੀ ਸ਼ਾਲ, ਬੁੱਕਲ ਦਾ ਨਿੱਘ ਅਤੇ ਬੋਲ ਹੂਬਹੂ ਮਹਿਸੂਸ ਕਰ ਰਿਹਾ ਸੀ। ਗੱਡੀ ਅਤੇ ਸਟੇਸ਼ਨ ਦਾ ਰੂਪ-ਸਰੂਪ ਭਾਵੇਂ ਹੁਣ ਪੂਰੀ ਤਰ੍ਹਾਂ ਬਦਲਿਆ ਹੋਇਆ ਸੀ। ਅੱਜਕੱਲ੍ਹ ਲੋਕ ਪਾਣੀ ਦੀ ਕੀਮਤ ਨੂੰ ਨਾ ਸਮਝਦੇ ਹੋਏ, ਇਸ ਦੀ ਵੱਡੇ ਪੱਧਰ ਉੱਤੇ ਦੁਰਵਰਤੋਂ ਕਰ ਰਹੇ ਹਨ। ਕਈ ਲੋਕ ਘਰਾਂ ਵਿੱਚ ਨਲਕਿਆਂ ਨੂੰ ਖੁੱਲ੍ਹਾ ਛੱਡ ਦਿੰਦੇ ਹਨ। ਵਿਹੜੇ ਨੂੰ ਰੋਜ਼ਾਨਾ ਪਾਈਪ ਰਾਹੀਂ ਧੋਣ ਦੀ ਆਦਤ ਹੈ।
ਗੱਡੀਆਂ ਧੋਣ ਲਈ ਬਾਲਟੀ ਵਿੱਚ ਪਾਣੀ ਦੀ ਬਜਾਏ ਪਾਈਪਾਂ ਦੀ ਵਰਤੋਂ ਕਰਦੇ ਹਨ। ਪਾਣੀ ਦੀ ਸਿਰਫ਼ ਘਰ ਵਿੱਚ ਹੀ ਨਹੀਂ ਸਗੋਂ ਬਾਹਰ ਗਲੀਆਂ ਅਤੇ ਫੁੱਟਪਾਥਾਂ ਸਾਫ਼ ਕਰਨ ਜਾਂ ਖੇਤਾਂ ਨੂੰ ਬਿਨਾਂ ਜ਼ਰੂਰਤ ਪਾਣੀ ਦੇਣ ਨਾਲ ਵੱਡੀ ਮਾਤਰਾ ਵਿੱਚ ਪਾਣੀ ਵਿਅਰਥ ਵਗਦਾ ਹੈ। ਜੇਕਰ ਅਸੀਂ ਹੁਣ ਵੀ ਨਾ ਸੰਭਲੇ ਤਾਂ ਭਵਿੱਖ ਵਿੱਚ ਪਾਣੀ ਦੀ ਭਾਰੀ ਕਮੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇੰਜ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਲਈ ਪਾਣੀ ਨਹੀਂ ਬਚੇਗਾ। ਇਸ ਲਈ ਜਨਤਾ ਵਿੱਚ ਜਾਗਰੂਕਤਾ ਪੈਦਾ ਕਰਨ ਅਤੇ ਪਾਣੀ ਦੀ ਬੱਚਤ ਲਈ ਤੁਰੰਤ ਕਦਮ ਚੁੱਕਣ ਦੀ ਲੋੜ ਹੈ। ਅੱਜ ਦੀ ਨੌਜਵਾਨ ਪੀੜ੍ਹੀ ਵਿੱਚ ਨਸ਼ੇ ਦਾ ਰੁਝਾਨ ਵਧ ਰਿਹਾ ਹੈ। ਇਸ ਨਸ਼ੇ ਕਾਰਨ ਬਹੁਤ ਸਾਰੇ ਘਰ ਬਰਬਾਦ ਹੋ ਗਏ। ਬਹੁਤ ਹੀ ਮਾਵਾਂ ਨੇ ਆਪਣੇ ਜਵਾਨ ਪੁੱਤ ਗੁਆ ਲਏ। ਨੌਜਵਾਨ ਪੀੜ੍ਹੀ ਵਿੱਚ ਨਸ਼ੇ ਦੀ ਵਰਤੋਂ ਦਿਨ-ਬ-ਦਿਨ ਵਧਦੀ ਜਾ ਰਹੀ ਹੈ। ਗਲਤ ਸੰਗਤ ਵਿੱਚ ਪੈ ਕੇ ਵਿਅਕਤੀ ਨਸ਼ੇ ਵਿੱਚ ਪੈ ਜਾਂਦਾ ਹੈ। ਇੱਕ ਇਹ ਕਾਰਨ ਵੀ ਹੈ ਕਿ ਬਹੁਤ ਸਾਰੇ ਨੌਜਵਾਨ ਪੜ੍ਹ-ਲਿਖ ਕੇ ਵੀ ਬੇਰੁਜ਼ਗਾਰ ਹਨ ਅਤੇ ਚਿੰਤਾ ਘੱਟ ਕਰਨ ਲਈ ਪਹਿਲਾਂ ਥੋੜ੍ਹਾ ਨਸ਼ਾ ਲੈਣਾ ਸ਼ੁਰੂ ਕਰਦੇ ਹਨ, ਪਰ ਹੌਲੀ-ਹੌਲੀ ਇਹ ਵਧਦਾ ਜਾਂਦਾ ਹੈ, ਜਿਸ ਕਾਰਨ।